ਜੈ ਹੋ ਫਸਲਾਂ ਦਾ ਕਿਰਦਾਰ, ਜੈ ਹੋ ਜਿਹੜੇ ਕਰਦੇ ਪਿਆਰ, ਜੈ ਹੋ ਜਿਹੜੇ ਕਰਨ ਸੰਵਾਦ, ਜੈ ਹੋ ਜੋ ਨਾ ਕਰਨ ਫਸਾਦ, ਜੈ ਹੋ ਨਾਨਕ ਮਿੱਤਰ ਹੋਏ, ਜੈ ਹੋ ਸੋਹਣਾ ਵਰਤਾਰਾ ਹੈ, ਬਿਨ ਹਉਮੈ ਜਨ ਬਹੁ ਪਿਆਰਾ ਹੈ, ਜੈ ਹੋ ਕੋਈ ਵਿਖਾਵਾ ਨਹੀਂ ਹੈ, ਆਕੜ ਵਾਲਾ ਦਾਅਵਾ ਨਹੀਂ। ਕਈ ਬਹੁਤ ਲੰਬੀਆਂ ਕਵਿਤਾਵਾਂ ਵੀ ਹੈਗੀਆਂ ਨੇ, ਕੋਈ ਛੋਟੀਆਂ ਕਿਤਾਬਾਂ ਵੀ ਹੈਗੀਆਂ ਨੇ, ਮੁਹੱਬਤ ਬਾਰੇ ਵੀ ਹੈਗੀਆਂ, ਜ਼ਿੰਦਗੀ ਜਿਉਣ ਬਾਰੇ ਵੀ ਹੈਗੀਆਂ। ਹਰੇਕ ਵਰਗ ਦਾ ਬੰਦਾ, ਹਰੇਕ ਉਮਰ ਦਾ, ਹੈ ਨਾ, ਮੇਲ ਫੀਮੇਲ, ਕੋਈ ਵੀ ਇਹਦੇ ਵਿੱਚੋਂ ਆਪਣੀ ਜ਼ਿੰਦਗੀ ਲੱਭ ਸਕਦਾ ਹੈ, ਕੋਈ ਵੀ ਇਹਨੂੰ ਪੜ੍ਹ ਸਕਦਾ ਹੈ। ਰਾਜਾ ਬੇਟਾ ਦੇ ਤ੍ਰੈ ਚਾਂਟੇ ਜਾਂ ਸ਼ੈਂਪੇ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ। ਦਿੱਦੇ ਜੀ ਚੜ੍ਹਦੀ ਕਲਾ ਹੋਵੇ, ਪਿਆਰ।
ਮੇਰੀ ਮਾਂ ਬੋਲੀ ਹੈ ਪੰਜਾਬੀ। ਜਦੋਂ ਵੀ ਅਸੀਂ ਇਹ ਗੱਲ ਕਹਿੰਦੇ ਹਾਂ, ਸਾਨੂੰ ਆਪਣੇ ਗੁਰੂਆਂ ਦੀ ਯਾਦ ਆਉਂਦੀ ਹੈ, ਸਾਨੂੰ ਆਪਣੇ ਪੰਜਾਬੀ ਸ਼ਬਦਾਂ ਦੀ ਯਾਦ ਆਉਂਦੀ ਹੈ। ਤੇ ਅੱਜ ਜੋ ਵੀ ਆਣੇ ਇਹ ਇੰਟਰਵਿਊ ਦੇਖ ਰਹੇ ਨੇ, ਉਹਨਾਂ ਨੂੰ ਅੱਜ ਉਹ ਵਰਡ ਸਿੱਖਣ ਨੂੰ ਮਿਲਣਗੇ ਜਿਹੜੇ ਉਹਨੇ ਪੰਜਾਬੀ 'ਚ ਸੁਣੇ ਨਹੀਂ ਹੋਣਗੇ। ਸਾਡੇ ਨਾਲ ਇਸ ਟਾਈਮ ਤੇ ਨੇ Rana Ranbir ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ।
ਰਣਬੀਰ ਸਰ, ਤੁਸੀਂ aaho ਵਰਡ ਲੈ ਕੇ ਆਏ ਹੋ। ਤੁਸੀਂ ਹਾਂਜੀ, ਹਾਂ, ਯੈਸ, ਇਹ ਵੀ ਵਰਡਸ ਹੁੰਦੇ, aaho ਹੀ ਕਿਉਂ?
ਦੇਖੋ, ਕਈ ਚੀਜ਼ਾਂ ਜਿਵੇਂ ਤੁਹਾਡਾ ਪਿੰਡ ਤੁਹਾਡੇ ਨੇੜੇ ਹੁੰਦਾ ਹੈ ਨਾ, ਤੁਹਾਨੂੰ ਆਨੰਦ ਆਉਂਦਾ ਪਿੰਡ ਦੀਆਂ ਗਲੀਆਂ 'ਚ ਘੁੰਮ ਕੇ, ਭਾਵੇਂ ਕਿ ਪਿੰਡ ਵੀ ਸਾਡਾ ਮਾਡਰਨ ਹੋ ਗਏ, ਸਾਰਾ ਕੁਝ ਹੋ ਗਿਆ, ਪਰ ਫਿਰ ਤੁਹਾਨੂੰ ਇੱਕ ਖੁਸ਼ਬੂ ਜਿਹੀ ਰਹਿੰਦੀ ਹੈ, ਆਪਣਾਪਣ ਉੱਥੇ ਹੀ ਤੁਹਾਨੂੰ ਜਾ ਕੇ ਜ਼ਿਆਦਾ ਮਹਿਸੂਸ ਹੁੰਦਾ। ਦੂਜੇ ਸ਼ਹਿਰ ਵੀ ਆਪਣੇ ਨੇ, ਪਰ ਜੋ ਪਿੰਡ ਵਿੱਚ ਜਾ ਕੇ ਤੁਹਾਨੂੰ ਸਕੂਨ ਮਿਲਦਾ, ਉਵੇਂ ਜਿਹੜੇ ਸ਼ਬਦ ਤੁਸੀਂ ਤੁਹਾਡੀ ਬੋਲੀ ਦੇ ਨੇ ਔਰ ਖਾਸ ਤੁਹਾਡੇ ਸ਼ਬਦ ਨੇ ਜਿਹੜੇ ਤੁਹਾਨੂੰ ਹਿੰਦੀ ਇੰਗਲਿਸ਼ ਨਾਲ ਕਿਤੇ ਮੈਚ ਨਹੀਂ ਕਰਦੇ, ਹਨਾ। ਮਦਰ ਮਾਂ ਤੇ ਮਦਰ ਨਾਲ ਤੁਹਾਨੂੰ ਮਾਦਰ ਸ਼ਬਦ ਇਹ ਉਸ ਤਰ੍ਹਾਂ ਦੇ ਮੈਚ ਕਰਦੇ ਸ਼ਬਦ ਮਿਲ ਜਾਣਗੇ। ਮਾਂ ਸ਼ਬਦ ਵੀ ਤੁਹਾਨੂੰ ਕਈ ਭਾਸ਼ਾਵਾਂ 'ਚ ਮਿਲ ਜੂਗਾ, ਪਰ ਅੰਬੋ ਨਹੀਂ ਮਿਲੂਗਾ।
ਰਾਈਟ।
ਠੀਕ ਹੈ ਨਾ? ਬਾਪੂ ਸ਼ਬਦ ਨਹੀਂ ਮਿਲੂਗਾ ਤੁਹਾਨੂੰ ਉੱਦਾਂ ਕਿਸ ਤਰ੍ਹਾਂ, ਪਾਪਾ ਮਿਲ ਜੂਗਾ, ਡੈਡ ਮਿਲ ਜੂਗਾ, ਹੋਰ ਫਾਦਰ ਦੇ ਸ਼ਬਦ ਨਾਲ ਮਿਲਦੇ। ਸੋ aaho ਦਾ ਕੋਈ ਬਦਲ ਨਹੀਂ। ਮੈਂ ਹੈਗਾ ਹੁਣ ਪਿਓਰ ਮਾਲਵੇ ਤੋਂ, ਹਰੇਕ ਖਿੱਤੇ ਦੀ ਆਪਣੀ ਆਪਣੀ ਬੋਲੀ ਆ, ਪਰ ਸਾਡੇ ਵਾਲੇ ਪਾਸੇ ਜਿਵੇਂ ਮੈਂ ਵਗ ਗਿਆ ਤੀ, ਮੈਂ ਕਰਦਾ ਤੀ, ਹਨਾ, ਆਹ ਕਾਗਜ਼ ਕਿਹਦਾ ਹੈ, ਹਨਾ।
ਐਕਚੁਅਲੀ ਰਣਬੀਰ ਸਰ, ਮੇਰੇ ਵਾਸਤੇ ਵੀ ਨਾ ਇਹ ਵਰਡਸ ਮੇਰੇ ਵਾਸਤੇ ਬਹੁਤ ਜ਼ਿਆਦਾ ਨਵੇਂ ਹੈ।
ਮੈਂ ਤਾਂ ਹੀ ਤਾਂ ਸ਼ਬਦ ਸੁਣੇ। ਉਹ ਅੱਛਾ
ਹਾਂ, ਕਿ ਸਕੀ ਤੁਸੀਂ ਤੀ ਵਰਡ ਬੋਲਿਆ ਜਾਂ ਮੈਂ ਕਰਦਾ ਤੀ ਜਾਂ ਕਾਗਜ਼ ਬੋਲਿਆ ਸੀ ਤੁਸੀਂ ਹੁਣੇ, ਸੋ ਮੇਰੇ ਵਾਸਤੇ ਵੀ ਬੜੇ ਨਵੇਂ ਵਰਡਸ ਨੇ।
ਜੀ ਜੀ, ਕਾਗਜ਼, ਹਾਂਜੀ।
ਸੋ ਜਿਹੜੇ ਗੁੰਮ ਹੋਈ ਜਾ ਰਹੇ ਆ ਜਾਂ ਕਹਿ ਸਕਦੇ ਅੱਜ ਦੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਹ ਮੋਬਾਈਲਸ ਦੇ ਵਿੱਚ ਲੱਗੀ ਹੋਈ ਹੈ, ਉਹ ਕਿਵੇਂ ਸਿੱਖਣ ਇਹਨਾਂ ਚੀਜ਼ਾਂ ਨੂੰ?
ਦੇਖੋ, ਹੁਣ ਤੁਸੀਂ ਕਿਹਾ ਕਿ ਮੇਰੇ ਲਈ ਨਵੇਂ ਸ਼ਬਦ ਨੇ, ਪਰ ਹੁਣ ਤੁਹਾਨੂੰ aaho ਦਾ ਵੀ ਪਤਾ ਲੱਗ ਗਿਆ, ਕਾਗਜ਼ ਦਾ ਵੀ ਪਤਾ ਲੱਗ ਗਿਆ। ਹੁਣ ਤੁਸੀਂ ਕੱਲ੍ਹ ਨੂੰ ਕਿਤੇ ਸ਼ਬਦ ਵਰਤੋਗੇ, ਜਿਵੇਂ ਤੁਸੀਂ ਪੁੱਛਿਆ ਕਿਸੇ ਨੇ ਵਿੱਚੋਂ ਵੀ ਇਹਦਾ ਮਤਲਬ ਕਿਵੇਂ ਦੱਸਣਗੇ, ਤਾਂ ਕੁਐਸਚਨ ਉੱਠੂਗਾ। ਜ਼ਰੂਰੀ ਨਹੀਂ ਕਿ ਕਿਸੇ ਕਿਤਾਬ ਰਾਹੀਂ ਲੈਕਚਰ ਦੇ ਕੇ, ਹੈ ਨਾ, ਜਾਂ ਕਿਤੇ ਸਕੂਲ ਦੇ ਵਿੱਚ ਸਿਲੇਬਸ ਵਿੱਚ ਹੀ ਸ਼ਬਦ ਸਿਖਾਏ ਜਾ ਸਕਦੇ ਨੇ। ਆਮ ਬੋਲੀ ਦੇ ਵਿੱਚ ਵਰਤ ਕੇ ਸ਼ਬਦ ਮੈਂ ਕਿਤਾਬ ਰਾਹੀਂ ਦੇਤਾ, ਹੁਣ ਜਿਹਨੂੰ ਜਚਿਆ, ਹੁਣ ਤੁਸੀਂ ਅੱਜ ਮਤਲਬ ਹਾਂਜੀ ਹਾਂਜੀ ਕਹਿੰਦੇ ਸੀ, ਤੁਹਾਨੂੰ ਇਹ ਸ਼ਬਦ ਜਚਿਆ, ਤੁਸੀਂ ਉਹਦਾ ਲਾਈਫ ਦੇ ਵਿੱਚ aaho ਤੁਹਾਡਾ ਵੱਧ ਵਰਤਣ ਲੱਗ ਜਾਵੇ, aaho ਆ ਗਈ, ਤੁਸੀਂ ਲੇਟ ਹੋ ਗਏ ਸੀ, aaho, ਹੈ ਨਾ? ਸੋ ਅਸੀਂ ਇਦਾਂ ਵੀ ਆਪਣੇ ਸ਼ਬਦਾਂ ਨੂੰ ਇੱਕ ਨਵੀਂ ਜਰਨੀ ਵਿੱਚ ਪਾ ਸਕਦੇ ਹਾਂ, ਲਾਂਭੇ ਦੇਣ ਦੀ ਥਾਂ ਤੇ ਕਿ ਹੁਣ ਕੋਈ ਬੋਲ ਨਹੀਂ ਰਿਹਾ ਸ਼ਬਦ, ਹੁਣ ਕੋਈ ਕਿਤਾਬਾਂ ਪੜ੍ਹ ਨਹੀਂ ਰਿਹਾ, ਹੁਣ ਇਹ ਨਹੀਂ ਕਰ ਰਹੇ, ਆਪਣੀ ਬੋਲੀ ਨਹੀਂ ਬੋਲ ਰਹੇ। ਠੀਕ ਹੈ, ਪਰ ਤੁਸੀਂ ਕੀ ਯਤਨ ਕਰ ਰਹੇ ਹੋ ਉਹਦੇ ਲਈ?
Right right right
ਸੋ ਮੇਰਾ ਉਸ ਯਤਨ ਦੇ ਵਿੱਚ ਇਹ ਉਦਮ ਹੈਗਾ।
ਮੈਂ ਆਪਣੇ ਦਰਸ਼ਕਾਂ ਨੂੰ ਦੱਸਦਾ, ਜਿਹੜੀ ਉਹਨਾਂ ਨੇ ਕਿਤਾਬ ਪਕੜੀ ਹੋਈ ਹੈ Rana Ranbir ਜੀ ਨੇ, ਇਹ ਕਿਤਾਬ ਲਾਂਚ ਹੋਈ ਹੈ aaho, ਇਹ ਇਹਨਾਂ ਦੀ 8th ਕਿਤਾਬ ਹੈ। ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਿਤਾਬ ਦੇ ਵਿੱਚ ਕੀ ਕੀ ਹੈਗਾ ਹੈ, ਉਹਦੇ ਬਾਰੇ ਥੋੜਾ ਜਿਹਾ ਅਸੀਂ ਵਰਬਲੀ ਵੀ ਜਾਣੀਏ। ਅੱਛਾ, ਇਹਦੀ ਕਿਤਾਬ ਦੇ ਵਿੱਚ ਕੋਈ ਪੋਇਟਰੀ ਫਾਰਮ ਦੇ ਵਿੱਚ ਤੁਸੀਂ ਪੇਸ਼ ਕੀਤਾ ਹੈ ਜਾਂ ਫਿਰ ਤੁਸੀਂ ਕੋਈ ਕਿੱਸਾ ਸੁਣਾਉਣਾ ਚਾਹੋ aaho ਦੇ ਵਿੱਚੋਂ?
ਇਹ ਕਵਿਤਾ ਦੀ ਕਿਤਾਬ ਹੈ ਸਾਰੀ, ਬਟ ਇਹ ਹੈ ਕਿ ਇਹਦੀ ਕਿੱਥੋਂ ਮਰਜ਼ੀ ਖੋਲ ਕੇ ਤੁਸੀਂ ਪੜ੍ਹ ਸਕਦੇ ਹੋ ਇਸ ਕਵਿਤਾ ਨੂੰ। ਇਹਦੇ ਵਿੱਚ ਕਈ ਬਹੁਤ ਲੰਬੀਆਂ ਕਵਿਤਾਵਾਂ ਵੀ ਹੈਗੀਆਂ ਨੇ, ਕੋਈ ਛੋਟੀਆਂ ਕਿਤਾਬਾਂ ਵੀ ਹੈਗੀਆਂ ਨੇ, ਮੁਹੱਬਤ ਬਾਰੇ ਵੀ ਹੈਗੀਆਂ, ਜ਼ਿੰਦਗੀ ਜਿਉਣ ਬਾਰੇ ਵੀ ਹੈਗੀਆਂ। ਹਰੇਕ ਵਰਗ ਦਾ ਬੰਦਾ, ਹਰੇਕ ਉਮਰ ਦਾ, ਹੈ ਨਾ, ਮੇਲ ਫੀਮੇਲ, ਕੋਈ ਵੀ ਇਹਦੇ ਵਿੱਚੋਂ ਆਪਣੀ ਜ਼ਿੰਦਗੀ ਲੱਭ ਸਕਦਾ ਹੈ, ਕੋਈ ਵੀ ਇਹਨੂੰ ਪੜ੍ਹ ਸਕਦਾ ਹੈ ਨਾ। ਜਿਵੇਂ ਇਸ ਤਰ੍ਹਾਂ ਵੀ ਇਸ਼ਕ ਬਾਰੇ ਆਪਾਂ ਲਿਖਦੇ ਹਾਂ, ਕੁਛ ਮੁਹੱਬਤ ਬਾਰੇ ਆਪਣੇ ਨਾਲ ਰਹਿੰਦੀ ਹੈ, ਜਾਂ ਆਪਾਂ ਬੇਕਾਰ ਨਾਅਰੇ ਪੜ੍ਹਦੇ ਹਾਂ, ਦੇਖਦੇ ਹਾਂ, ਜਾਂ ਸਾਨੂੰ ਵਨ ਲਾਈਨਰ ਨਹੀਂ ਸੁਝਦੇ, ਜਾਂ ਅਸੀਂ ਕਹਿੰਦੇ ਵੀ ਕੀ ਮੁਹੱਬਤ ਕੀ ਹੁੰਦੀ ਹੈ, ਜਿਉਣਾ ਕਿਵੇਂ ਹੈ। ਜਿਵੇਂ ਜੈ ਹੋ ਫਸਲਾਂ ਦਾ ਕਿਰਦਾਰ, ਜੈ ਹੋ ਜਿਹੜੇ ਕਰਦੇ ਪਿਆਰ, ਜੈ ਹੋ ਜਿਹੜੇ ਕਰਨ ਸੰਵਾਦ, ਜੈ ਹੋ ਜੋ ਨਾ ਕਰਨ ਫਸਾਦ, ਜੈ ਹੋ ਨਾਨਕ ਮਿੱਤਰ ਹੋਏ। ਜਦੋਂ ਗੁਰੂ ਨਾਨਕ ਨੂੰ ਅਸੀਂ ਪੜ੍ਹ ਲੈਂਦੇ ਹਾਂ, ਉਹਨਾਂ ਦੀ ਬਾਣੀ ਨੂੰ ਸਮਝ ਲੈਂਦੇ ਹਾਂ, ਸਾਡੇ ਮਿੱਤਰ ਬਣ ਜਾਂਦੇ ਨੇ।
ਰਾਈਟ, ਲੱਗਦਾ ਆਸ-ਪਾਸ ਨੇ।
ਹਾਂਜੀ, ਜੈ ਹੋ ਨਾਨਕ ਮਿੱਤਰ ਹੋਏ, ਕਾਮੇ ਯਾਰ ਪਵਿੱਤਰ ਹੋਏ, ਜੈ ਹੋ ਸੋਹਣਾ ਵਰਤਾਰਾ ਹੈ, ਬਿਨ ਹਉਮੈ ਜਨ ਬਹੁ ਪਿਆਰਾ ਹੈ, ਜੈ ਹੋ ਕੋਈ ਵਿਖਾਵਾ ਨਹੀਂ ਹੈ, ਆਕੜ ਵਾਲਾ ਦਾਅਵਾ ਨਹੀਂ ਹੈ, ਜੈ ਹੋ ਮਾਫੀ ਮਿਲ ਗਈ, ਚਿਰ ਦੀ ਸੁੱਤੀ ਬਿਰਤੀ ਖਿੜ ਗਈ। ਸੋ ਆਪਾਂ ਹੁਣ ਜੈ ਹੋ ਜੈ ਹੋ, ਬੰਦਾ ਤੁਹਾਨੂੰ ਪੁੱਛੇਗਾ, ਕੋਈ ਤੁਹਾਡਾ ਨੀਸ ਤੁਹਾਡੀ ਪੁੱਛ ਸਕਦੀ ਹੈ, ਕੋਈ ਤੁਹਾਡਾ ਬ੍ਰਦਰ, ਇਹ ਜੈ ਹੋ ਹੈ, ਕਾਹਦੇ ਲਈ ਜੈ ਹੋ? ਫਿਰ ਤੁਸੀਂ ਉਹਨੂੰ ਕਹੋਗੇ ਵੀ ਇਹਦੇ ਲਈ ਸ਼ਾਬਾਸ਼ ਦਿੱਤੀ ਹੈ ਵੀ ਆਹ ਜੈ ਹੋ, ਇਹਨੂੰ ਵਧਾਈ ਹੋ, ਇਹਦੀ ਜੈ, ਇਹਦੀ ਇਹ ਉੱਚਾ ਜਾਣਾ ਚਾਹੀਦਾ।
ਰਾਈਟ, ਮੈਨੂੰ ਬੜਾ ਅੱਛਾ ਲੱਗ ਰਿਹਾ ਹੈ। ਰਣਬੀਰ ਸਰ, ਤੁਸੀਂ ਬੜੀ ਸਾਰੀ ਫਿਲਮਸ ਕਰ ਚੁੱਕੇ ਹੋ, ਪੰਜਾਬੀ ਇੰਡਸਟਰੀ ਨੂੰ ਬੜਾ ਮੀਨਸ ਕਿ ਫਰੂਟਫੁਲ ਆਪਣੇ ਕੰਟਰੀਬਿਊਸ਼ਨ ਦੇ ਚੁੱਕੇ ਹੋ।
ਜੀ।
ਤੁਹਾਨੂੰ ਕੀ ਲੱਗਦਾ ਕਿ ਇਸ ਟਾਈਮ ਦੇ ਉੱਪਰ ਪੰਜਾਬੀ ਇੰਡਸਟਰੀ ਕਿੱਥੇ ਸਟੈਂਡ ਕਰਦੀ ਹੈ?
ਮੈਨੂੰ ਲੱਗਦਾ ਪੰਜਾਬੀ ਸਿਨੇਮੇ 'ਚੋਂ ਨਾ ਹੁਣ ਬਾਤ ਖਤਮ ਹੁੰਦੀ ਜਾਂਦੀ ਹੈ, ਕਹਾਣੀ ਖਤਮ ਹੋ ਜਾਂਦੀ ਹੈ, ਨਵੀਆਂ ਕਹਾਣੀਆਂ ਦੀ ਲੋੜ ਹੈ। ਜਿੰਨੀ ਦੇਰ ਨਵੀਂ ਕਹਾਣੀ, ਨਵੀਂ ਬਾਤ, ਇੰਟਰਸਟਿੰਗ ਬਾਤ, ਕਹਾਣੀ ਨਹੀਂ ਲੈ ਕੇ ਆਉਂਦੇ, ਉਨੀ ਦੇਰ ਦਰਸ਼ਕ ਨੂੰ ਜੋੜਨਾ ਔਖਾ। ਹੁਣ ਚੈਲੰਜ ਇਹ ਹੋਇਆ ਹੋਇਆ ਕਿ ਦਰਸ਼ਕ ਵਾੜਨਾ ਕਿਵੇਂ ਦੁਬਾਰੇ ਸਿਨੇਮੇ ਦੇ ਵਿੱਚ। ਸੋ ਨਵੀਂ ਕਹਾਣੀ ਘੜਨੀ ਪਊਗੀ, ਬਾਤ ਰਸੀਲੀ ਬਾਤ ਘੜਨੀ ਪਊਗੀ ਸਾਨੂੰ।
ਤੁਸੀਂ ਕੁਝ ਕਹਿਣਾ ਚਾਹੋ ਪੰਜਾਬੀ ਇੰਡਸਟਰੀ ਨੂੰ ਜਾਂ ਕਹਿ ਸਕਦੇ ਹੋ ਜਾਂ ਆਮ ਲੋਕਾਂ ਨੂੰ ਕੁਝ ਕਹਿਣਾ ਚਾਹੋ ਇਹੋ ਜਿਹਾ ਕਿ ਜਿਹਦੇ ਨਾਲ ਸਾਡਾ ਜਿਹੜਾ ਆਉਣ ਵਾਲਾ ਨਵਾਂ ਸਾਲ, ਕਿਉਂਕਿ ਨਵਾਂ ਸਾਲ ਵੀ ਹੈ ਅੱਜ, ਤੇ ਜਿਹਦੇ ਨਾਲ ਸਾਡਾ ਜਿਹੜਾ ਸਾਲ ਦੇ ਵਿੱਚ ਕੁਝ ਖਾਸ ਐਡ ਔਨ ਹੋ ਜਾਏ?
ਨਹੀਂ, ਇੰਡਸਟਰੀ ਨੂੰ ਤਾਂ ਮੈਂ ਕੀ ਸਲਾਹ ਦੇਣੀ ਹੈ, ਮੈਂ ਸਲਾਹ ਦੇਣ ਵਾਲਾ ਤਾਂ ਹਲੇ ਹੈ ਨਹੀਂ। ਮੈਂ ਦਰਸ਼ਕਾਂ ਨੂੰ ਇਹ ਕਹਿੰਦਾ ਵੀ ਜਦੋਂ ਕਿਤੇ ਵਧੀਆ ਫਿਲਮ ਆਉਂਦੀ ਹੈ, ਕਿ ਡਿਫਰੈਂਟ ਸਿਨੇਮਾ ਆਉਂਦਾ, ਤਾਂ ਤੁਸੀਂ ਕਹਿੰਦੇ ਤਾਂ ਰਹਿੰਦੇ ਹੋ ਕਿ ਮੀਨਿੰਗਫੁਲ ਸਿਨੇਮਾ ਹੋਣਾ ਚਾਹੀਦਾ ਹੈ, ਅੱਛਾ ਹੋਣਾ ਚਾਹੀਦਾ, ਪਰ ਜਦੋਂ ਕਿ ਅੱਛੀ ਫਿਲਮ ਆਵੇ ਤਾਂ ਜ਼ਰੂਰ ਦੇਖਣ ਜਾਇਆ ਕਰੋ, ਹੈ ਨਾ। ਉਹ ਫਿਰ ਮੇਕਰ ਨੂੰ ਬਹੁਤ ਵੱਡਾ ਉਹਦੇ ਲਈ ਹੁੰਗਾਰਾ ਮਿਲਦਾ। ਤੇ ਬਾਕੀ ਨਵੇਂ ਸਾਲ ਦੀਆਂ ਵਧਾਈਆਂ ਸਾਰਿਆਂ ਨੂੰ, ਤੇ ਕਿਤਾਬਾਂ ਨਾਲ ਜੁੜੇ ਰਹੋ, ਸ਼ਬਦ ਨਾਲ ਜੁੜੇ ਰਹੋ, ਆਪਣੀ ਮੁਹੱਬਤ ਦੇ ਨਾਲ ਜੁੜੇ ਰਹੋ, ਪੋਜ਼ਿਟਿਵ ਰਹੋ, ਬੀ ਪੋਜ਼ਿਟਿਵ।
ਦੇਖੋ, ਜਾਂਦੇ ਜਾਂਦੇ ਅਸੀਂ ਡਾਇਲੋਗ ਜ਼ਰੂਰ ਸੁਣਾਂਗੇ।
ਡਾਇਲੋਗ ਮੇਰੇ ਕੋਲੇ ਬਿਨਾਂ ਪਹਿਰਾਵੇ ਤੋਂ ਸੁਣਾਉਣੇ ਔਖੇ ਹੁੰਦੇ ਨੇ। ਸਾਰੇ ਉਹੀ ਕਹਿੰਦੇ ਹੁੰਦੇ ਵੀ ਹਨਾ ਵੀ ਰਾਜਾ ਬੇਟਾ ਦੇ ਤ੍ਰੈ ਚਾਂਟੇ ਜਾਂ ਸ਼ੈਂਪੀ ਵੱਲੋਂ ਤੁਹਾਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ ਦੀਦੀ ਜੀ, ਚੜ੍ਹਦੀ ਕਲਾ ਹੋਵੇ, ਪਿਆਰ।
ਇੱਕ ਚੀਜ਼ ਹੋਰ, ਤੁਸੀਂ aaho ਯੂਜ਼ ਕੀਤਾ ਹੈ, ਆਪਣੀ ਲਾਈਫ ਦੇ ਯੂਜ਼ ਕਰਦੇ ਹੋ aaho?
ਮੈਂ ਬਹੁਤ ਦੇਸੀ ਸ਼ਬਦ ਯੂਜ਼ ਕਰਦਾ।
ਨਹੀਂ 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 ਨਹੀਂ, ਰੀਅਲ ਲਾਈਫ ਦੇ ਵਿੱਚ ਯੈਸ ਮੈਨ ਹੋ?
ਨਾ, ਰੀਅਲ ਲਾਈਫ ਦੇ ਵਿੱਚ ਮੈਂ ਬਹੁਤ ਜ਼ਿਆਦਾ ਯੈਸ ਮੈਨ ਨਹੀਂ ਹੈਗਾ। ਉਹ ਇਸੇ ਲਈ ਨਹੀਂ ਹੈਗਾ ਕਿਉਂਕਿ ਮੇਰੀ ਜ਼ਿੰਦਗੀ ਪ੍ਰਤੀ aaho ਹੈ, ਹਨਾ, ਮੇਰੀ ਨਿਰਾਸ਼ਾ ਲਈ aaho ਨਹੀਂ ਹੈਗੀ। ਸੋ ਜੇ ਮੈਂ ਹਰੇਕ ਗੱਲ ਲਈ ਯੈਸ ਮੈਨ ਹੋਊਂਗਾ ਤਾਂ ਮੈਨੂੰ ਨਿਰਾਸ਼ਾ ਬਹੁਤ ਝੱਲਣੀ ਪਊ।
ਸੋ ਤੁਹਾਡੀ ਡੈਫੀਨੇਸ਼ਨ aaho ਵਾਸਤੇ ਡਿਫਰੈਂਟ ਹੈ।
ਹਾਂ, ਨਹੀਂ, aaho ਕੱਲਾ ਯੈਸ ਹੀ ਨਹੀਂ ਹੈਗਾ, ਹਨਾ।
ਹੂੰ ਹੂੰ
ਬੰਦਾ ਕਹਿੰਦਾ ਵੀ ਤੂੰ ਇਹ ਚੀਜ਼ ਲਈ ਤਿਆਰ ਹੈ, ਕਹਿੰਦਾ aaho, ਹਨਾ, ਵੀ ਮੈਂ ਕਿਸੇ ਦੀ ਹਰੇਕ ਗੱਲ ਨਹੀਂ ਮੰਨਣੀ, aaho।
ਹੂੰ aaho, Okay okay, ਠੀਕ ਹੈ, ਠੀਕ ਹੈ। Thank you, thank you so much.
Thank you, thank you, thank you.
So ਕਿਤਾਬ ਆਈ ਹੈ aaho, ਤੇ ਉਹਦਾ ਮੀਨਿੰਗ ਤੁਹਾਨੂੰ ਦੱਸ ਦਿੰਦੀ, ਚੜ੍ਹਦੀ ਕਲਾ, ਖੁਸ਼ੀ, ਸਕੂਨ ਤੇ ਮੁਹੱਬਤ ਦੀ ਦਵਾਈ ਹੈ aaho। ਸੋ ਕਿਤਾਬਾਂ ਜ਼ਰੂਰ ਪੜ੍ਹਨੀਆਂ ਚਾਹੀਦੀਆਂ, ਕਿਉਂਕਿ ਸਾਡੀਆਂ ਜਿਹੜੀਆਂ ਗੁੜ੍ਹਤੀ ਹੈ ਉਹ ਗੁਰੂ ਸਾਹਿਬ ਨੇ ਸਾਨੂੰ ਪੰਜਾਬੀ ਪੜ੍ਹਨ ਵਾਸਤੇ ਹੀ ਦਿੱਤੀ ਹੋਈ ਹੈ। ਕੈਮਰਾ ਪਰਸਨ ਧਨੰਜੇ ਦੇ ਨਾਲ ਰਾਮਪ੍ਰੀਤ ਕੌਰ, PTC news, Chandigarh.